ਹਾਏ ਨੀ, ਮੇਰੀ ਵਾਲੀ ਕਿੱਧਰ ਚਲ ਗਈ ਇੱਕ? ਹਾਏ ਹਾਏ ਨੀ, ਮੈਂ ਤਾਂ ਇੱਥੇ ਹੁਣੇ ਤੁਹਾਨੂੰ ਚਾਹ ਫੜਾਈ ਤੇ ਕੰਮ ਕਰਦੀ ਰਹੀ ਆ। ਹਾਏ ਹਾਏ ਨੀ, ਵਾਲੀ ਵੇਖੋ ਨੀ, ਸੋਨਾ ਕਿਤੇ ਆ ਇੰਨਾ ਮਹਿੰਗਾ ਨੀ, ਮੈਂ ਕਿੱਥੋਂ ਪਾਉਣੀ ਬਣਾ ਕੇ ਫੇਰ, ਹੈਂ? ਘਰਾਂ ਦੇ ਤਾਂ ਅੱਗੇ ਨੀ ਖਰਚੇ ਪੂਰੇ ਹੁੰਦੇ। ਹਾਏ ਨੀ, ਮੈਨੂੰ ਤੇ ਇਹਨੇ ਨੀ ਛੱਡਣਾ ਨੀ, ਇਹਨੇ ਆਖਣਾ ਵਾ ਤੂੰ ਬਹਿੰਦੀ ਨੀ ਗੀ। ਹਾਏ ਨੀ, ਕੀ ਕਰਾਂ ਨੀ ਮੈਂ, ਕਿਤੇ ਮੇਰੀ ਵਾਲੀ ਗਵਾਚ ਗਈ ਨੀ, ਕਿਤੇ ਆਖਰਾਂ ਦਾ ਮਹਿੰਗਾ ਸੋਨਾ ਨੀ, ਮੈਨੂੰ ਤਾਂ ਮਸਾਂ ਵਿਚਾਰੇ ਨੇ ਬਣਾ ਕੇ ਦਿੱਤੀਆਂ ਸੀ। ਅੱਗੇ ਘਰਾਂ ਦੇ ਤੇ ਖਰਚੇ ਨੀ ਪੂਰੇ ਹੁੰਦੇ, ਨਿਆਣੇ ਪੜ੍ਹਾਏ ਵੇ, ਉਹ ਕਰ ਲਾ, ਜੇ ਕਰ ਲਾ ਨੀ ਕੀ ਸੱਚੀ ਜਿਹੜਾ ਆਂਦਾ ਸੀ, ਤੇਰੀਆਂ ਵਾਲੀਆਂ ਬੜੀਆਂ ਸੋਹਣੀਆਂ, ਤੇਰੀਆਂ ਵਾਲੀਆਂ ਬੜੀਆਂ ਸੋਹਣੀਆਂ। ਨੀ ਲੋਕਾਂ ਦੀ ਵੀ ਭੈਣਾ ਪਤਾ ਨੀ ਕਿੱਦਾਂ ਦੀ ਨਿਗਾਹ ਵਾ, ਇੱਕ ਵਾਰੀ ਨਿਗਾਹ ਚੜ੍ਹ ਜਾਣ ਲੋਕੀ ਵੀ ਔਂਤਰੇ ਬਣੀ ਵੱਡਾ ਚ ਬਹਿ ਹੀ ਜਾਂਦੇ। ਹਾਏ ਹਾਏ ਹਾਏ।
ਨਾ ਮੈਂ ਸਬਜ਼ੀ ਪੁੱਛ ਕੇ ਮੈਂ ਉਹ ਲੈ, ਉਹ ਬੈਠੀ ਓ ਕਰਮੋ, ਮੈਂ ਕਿੰਨੀਆਂ ਆਵਾਜ਼ਾਂ ਦੇ ਦੇ ਕੇ ਆ ਗਈ, ਕਿਤੇ ਨੀ ਦਿਖੀ।
ਦੱਸ ਕਰ।
ਉਹ ਬੜਾ ਮੱਥੇ ਤੇ ਹੱਥ ਧਰ ਕੇ ਬੈਠੀ, ਮੈਂ ਕਿਹਾ ਚੱਲ ਕੱਦੂ ਚਾਰ ਪੁੱਛ ਲੈਨੀ ਆ। ਕੀ ਹੋ ਗਿਆ, ਬੜਾ ਹੱਥ ਧਰ ਕੇ ਕਰਮੋ ਬੈਠੀ ਮੱਥੇ ਤੇ?
ਨਹੀਂ ਹੋਣਾ ਕੀ ਹੋਣੀ, ਮੈਂ ਕਿਹਾ ਉਹਨੂੰ ਬਿਮਾਰੀ ਨੂੰ ਚਾਹ ਫੜਾਵਾਂ ਕੰਮ ਵਾਲੇ ਨੂੰ।
ਹਾਂ।
ਚਾਹ ਫੜਾਉਣ ਗਈ, ਪਤਾ ਨਹੀਂ ਹੁਣ ਮੈਂ ਤਾਂ ਏਡੀ ਤਗੜੀ ਤੇ ਵੇਲ ਹੀ ਤੇ ਪਤਾ ਨਹੀਂ ਆਵੇ ਵਾਲੀ ਕਿੱਥੇ ਡਿੱਗ ਪਈ।
ਹੋ ਨੀ ਵਾਲੀ ਡੇਗ ਬੈਠੀ।
ਨੀ ਵਾਲੀ ਡੇਗ ਬੈਠੀ ਹੋਣੀ, ਮੇਰਾ ਤੇ ਸੱਚੀ ਬੜਾ ਮੰਦਾ ਹਾਲ।
ਮੈਂ ਪਹਿਲਾਂ ਸਵੇਰ ਦੀ ਵੇਖੀ?
ਹਾਏ ਹਾਏ, ਚੰਗੀ ਪਕੰਨਾ ਚ ਹੈਗੀ ਸੀ। ਮੈਂ ਕਿਹਾ ਐ ਕਰਕੇ ਮੈਂ ਮੁੜਕਾ ਜਿਹਾ ਪੂੰਝਣ ਲੱਗੀ ਤੇ ਮੇਰੇ ਇਧਰੋਂ ਵੱਜੀ ਤੇ ਇਧਰ ਵਾਲੀ ਵੱਜੀ ਨਾ। ਮੈਂ ਕਿਹਾ ਹਾਏ ਮੇਰੀ ਵਾਲੀ ਕਿੱਧਰ ਗਈ? ਹੁਣ ਐਡੀ ਵੇਲ ਚ ਤੂੰ ਦੱਸ ਮੈਂ ਕਿੱਥੋਂ ਲੱਭਾਂ?
ਆਹੋ, ਉਹ ਤਾਂ ਘਾਹ ਬਰੂਟੀ ਬੜਾ ਉੱਗਿਆ ਪਿਆ ਵਾ ਤੇ ਕੀ।
ਹੋਰ
ਤੇ ਤੂੰ ਧਿਆਨ ਨਾਲ ਇੱਕ ਪਾ ਕੇ ਵੀ ਤੂੰ ਬੜੀਆਂ ਬੜੀਆਂ ਭਾਰੀਆਂ ਰੱਖਦੀ ਆਂ। ਤੈਨੂੰ ਪਤਾ ਵਾ ਉੱਤੋਂ ਤੇ ਗਹਿਣੇ ਨੂੰ ਅੱਗ
ਕਿੱਥੇ ਆ, ਛੋਟੀਆਂ ਛੋਟੀਆਂ ਬਣਾਈਆਂ ਸੀਗੀਆਂ, ਅਸੀਂ ਆਖਿਆ ਚੱਲ ਪਾ ਲਿਆ ਕਰਾਂਗੇ, ਕੀ ਪਤਾ ਹੁਣ ਕੀ ਸਿਆਪਾ ਪੈ ਗਿਆ ਵਾ। ਉਹਨੂੰ ਵੀ ਹਰਾਮਜ਼ਾਦੇ ਬੰਦਾ ਰੱਖਿਆ ਕਿਤੇ ਇਹਨਾਂ ਨੇ, ਇਹ ਨੀ ਵੀ ਕਿਤੇ ਉਹਨੂੰ ਚਾਹ ਹੀ ਫੜਾ ਦੇਣੀ, ਉਹ ਵੀ ਮੇਰੇ ਸਿਰ ਤੇ ਹੀ ਸੁੱਟਿਆ।
70,000 ਨੂੰ ਤੋਲਾ ਵਾ।
ਤੇ ਆਹੋ, ਤੇ ਕੀ ਕਰਾਂ ਦੱਸ ਹੁਣ ਮੈਂ, ਹੈਂ? ਮੈਨੂੰ ਤੇ ਕਿਤੇ ਗਸ਼ਾ ਪੈ ਪੈ ਜਾਂਦੀਆਂ, ਮੈਂ ਤੇ ਡਰਦੀ ਘਰ ਨਹੀਂ ਜਾਂਦੀ, ਮੈਨੂੰ ਉਹਨੇ ਛੱਡਣਾ ਨਹੀਂ।
ਉਹੀ ਤੇ ਹਨਾ, ਉਹ ਪਾ ਕੇ ਟੌਰ ਨਾਲ ਟਪੱਕੇ ਨਾਲ ਤੁਰੀ ਫਿਰਦੀ ਰਹਿੰਦੀ ਜੇ, ਤੈਨੂੰ ਆਖਿਆ ਸਾਂਭ ਕੇ
ਜੇ ਉਧਰ ਉਹ ਗਵਾਂਢਣ ਜਦੋਂ ਮਿਲਣਾ, ਹਾਏ ਨੀ ਤੇਰੀ ਵਾਲੀ ਬੜੀ ਸੋਹਣੀ, ਹਾਏ ਨੀ ਤੇਰੀ ਵਾਲੀ ਬੜੀ ਸੋਹਣੀ।
ਉਹ ਤੇ ਓਦਾਂ ਤੇਰੇ ਪਿੱਛੇ ਹੀ ਪਈ ਰਹਿੰਦੀ, ਮੈਂ ਵੇਖਿਆ।
ਆਹੋ, ਤੇ ਦੱਸ ਮੈਂ ਵਾਲੀਆਂ ਵਰਗੀਆਂ ਵਾਲੀਆਂ ਪਰ ਭੈਣ, ਮੈਂ ਕਿਹੜਾ ਲੋਕਾਂ ਤੋਂ ਚੱਜ ਵਾਲੀਆਂ ਬਣਾ ਲਈਆਂ।
ਵੇਖੀ ਹੈਗੀ ਆ, ਇੱਥੇ ਤੈਨੂੰ ਇੰਨਾ
ਹਾਂ, ਮੈਂ ਘਰੋਂ ਮੇਰੇ ਪਾਈਆਂ ਤੇ ਸਵੇਰੇ ਨਹਾਤੀ ਧੋਤੀ, ਹੁਣ ਮੈਂ ਸਿਰ ਵਾਹਿਆ ਏ, ਮੇਰੇ ਕੰਨਾਂ 'ਚ ਸੀ। ਇੱਥੇ ਕਿਤੇ ਆ ਕੇ ਕਿਤੇ ਡਿੱਗ ਪਈ ਮੇਰੇ ਮਾੜੇ ਭਾਗਾਂ
ਬੜੀ ਮਾੜੀ ਉਹਦੀ ਤੇ ਓਦਾਂ ਨਾ ਨਜ਼ਰ ਵੀ ਬੜੀ ਮਾੜੀ ਆਖਦੀ ਨੀ, ਮੈਨੂੰ ਵੀ ਕਹਿੰਦੀ ਰਹਿੰਦੀ, ਹਾਂ ਹੈ ਨੀ ਉਹਦੇ ਸੂਟ।
ਨਾਲੇ ਵੇਖ ਭੈਣ, ਮੇਰੀ ਸੁਣ ਗੱਲ, ਨਹੀਂ ਮੇਰੀ ਸੁਣ ਗੱਲ, ਤੂੰ ਆਪ ਸਿਆਣੀ ਆ, ਵਾਲੀਆਂ ਵਰਗੀਆਂ ਵਾਲੀਆਂ ਪਾਈਆਂ, ਮੈਂ ਕਿਹੜਾ ਲੋਕਾਂ ਤੋਂ ਦੁਨੀਆ ਤੋਂ ਅਲੋਕਾਰ ਚੀਜ਼ ਪਾ ਲਈ ਹੈ? ਜਦੋਂ ਵੇਖਣਾ ਵਾਲੀਆਂ ਬੜੀਆਂ ਸੋਹਣੀਆਂ, ਜਦੋਂ ਵੇਖਣਾ ਵਾਲੀਆਂ ਬੜੀਆਂ ਸੋਹਣੀਆਂ। ਹੁਣ ਸੋਹਣੀਆਂ ਮੈਨੂੰ ਬਣਾ ਕੇ ਦੇਣੀਆਂ ਵਾ?
ਕੀ ਦੱਸ ਭੈਣ ਮੈਂ ਕਰਾਂ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ।
ਚੱਲ ਛੱਡ ਪਰੇ, ਹੁਣ ਟੈਨਸ਼ਨ ਕਾਹਤੋਂ ਲੈਣੀ ਆ ਤੂੰ?
ਆਹ ਜਾ ਵੇਖੀਏ ਮਾੜੀ ਜਿਹੀ ਜੇ ਕਿਤੇ ਲੱਭ
ਚੱਲ ਵਿਖਾ ਦੇ ਨੀ ਤੈਨੂੰ ਤਾਂ ਮੈਂ ਇੱਥੇ ਕੀਤਾ, ਤੂੰ ਸਵੇਰ ਦੀ ਪਾਈ ਬੈਠੀ ਆ ਤੈਨੂੰ।
ਨੀ ਭੈਣਾ ਹੈਗੀ ਸੀ, ਤੂੰ ਵੀ ਇੱਕੋ ਗੱਲ ਫੜ ਛੱਡਦੀ ਆ।
ਆਹ ਕੀ ਤਾਂ ਘਰੋਂ ਪਾਈ, ਮੈਂ ਕਿਹਾ ਨਾ ਵੇਖਿਆ ਹੋਊਗਾ।
ਆਹ
ਚੱਲ ਗੁੱਸਾ ਨਾ ਕਰ ਤੂੰ, ਗੁੱਸਾ ਮੈਨੂੰ ਪਤਾ ਟੈਨਸ਼ਨ
ਹੋਰ ਹੀ ਆਈਆਂ ਦੇਣ ਡੈ ਪਈ ਆਣ ਕੇ। ਜੇ ਲੱਭਾਉਣੀ ਤੇ ਲੱਭਾ ਦੇ, ਨਹੀਂ ਤੇ ਜਾ ਆਪਣੇ ਘਰ ਤੂੰ ਵੀ।
ਚੱਲ ਖਾਂ ਲੱਭਾਵਾਂ, ਤੂੰ ਤੇ ਗੁੱਸਾ ਹੀ ਕਰ ਜਾਨੀ ਕਰਮੋ, ਵੈਸੇ
ਗੁੱਸਾ ਨਹੀਂ, ਮੈਂ ਅੱਗੇ ਟੈਨਸ਼ਨ ਚ ਤੇ ਇੱਕ ਤੁਸੀਂ ਮੈਨੂੰ ਤੋਂ ਹੋਰ ਕੋਈ ਨਾ ਸੋਹਲੇ ਦੇ
ਚੱਲ ਲੱਭਾ ਦਾਂ, ਮੈਂ ਤਾਂ ਸਗੋਂ ਵੇਖ ਕੇ ਆਈ ਆ ਵੀ ਬੈਠੀ ਆ, ਤੇ ਪੁੱਛ ਕੇ ਆਉਣੀ ਆ। ਵਾਲੀਆਂ ਤੇ ਬੜੀਆਂ ਸੋਹਣੀਆਂ
ਸੀ। ਤੇ ਮੈਂ ਕਿਹਾ ਚੱਲ ਇੱਟਾਂ ਲਾ ਦਾਂ, ਰੇਤਾ ਉੱਡੀ ਜਾਂਦੀ, ਕਿਤੇ ਕੰਮ ਹੀ ਦੇ ਜਾਂਦੀ। ਮੈਨੂੰ ਕੀ ਪਤਾ ਵੀ ਮੈਨੂੰ ਤੇ ਰੇਤਾ ਮਹਿੰਗੀ ਪੈ
ਇੰਨੇ ਘਾਹ ਚ ਤੇਰੀ ਚੀਜ਼ ਕਿੱਥੋਂ ਲੱਭ ਜੂਗੀ?
ਵੇਖਾਂ ਭੈਣ, ਇੱਥੇ ਵੇਖ ਥੱਲੇ।
ਲਭਾਈ ਤੇ ਬਾਅਦ ਚ ਤੇਰੇ ਵਰਗੀ ਨੇ ਆਖਣਾ ਖਰੇ ਉਹੀ ਨਹੀਂ ਹੋਣੀ, ਇੱਥੇ ਵੇਖ ਕੇ ਤੇ ਲੈ ਗਈ। ਡਰ ਵੀ ਆਉਂਦਾ ਚੀਜ਼ ਲੱਭਾਉਣ।
ਆਹੋ ਲੱਭ ਤੇ ਸਹੀ, ਪਹਿਲਾਂ ਤੇ ਤੈਨੂੰ ਆਪਣੀਆਂ ਹੀ ਤੁਹਾਨੂੰ ਚੋਰਾ ਪੈ ਜਾਂਦੇ ਨੇ।
ਉਹੀ ਨਾ, ਫਿਰ ਗੱਲ ਕਰਨ ਤੋਂ ਡਰ ਜਿਹਾ ਲੱਗ ਜਾਂਦਾ ਨਾ ਕਿਸੇ ਵੇਲੇ ਵੀ ਕਹਿ ਨਾ ਦਵੇ ਖਰੇ ਇਹਨੂੰ ਨਾ ਲੱਭ ਗਈ ਹੋਵੇ, ਲੈ ਨਾ ਗਈ ਹੋਵੇ। ਤੈਨੂੰ ਪਤਾ ਮੇਰੇ ਤੋਂ ਤੇ ਆਪ ਦਾ ਕਹਿਣਾ ਵਾਧੂ ਆ।
ਹੈਗੀ ਨੀ ਕਿਤੇ ਨੀ ਮੇਰੀ ਉੱਧਰ ਆ।
ਭੈਣਾ ਮੈਂ ਤੇ ਆਪ ਆਵੇ ਲਾਹ ਕੇ ਰੱਖਣਾ, ਚੈਨੀ ਵੀ ਪਾਈ ਬੈਠੀ ਆ ਵੀ ਤੇ ਮੈਂ ਤੇ ਆਪ ਲਾਹ ਕੇ ਰੱਖਣੀ ਆ, ਤੇ ਮੈਨੂੰ ਕੰਨਾਂ ਨੂੰ ਹੱਥ ਲੱਗ ਗਏ, ਨਹੀਂ ਤੇ ਮੈਂ ਨਹੀਂ ਕਦੀ ਲਾਹੀ ਚੀਜ਼। ਕਿੱਥੇ ਇੰਨੀ ਘਾਹ 'ਚ ਲੱਭਣੀ ਤੈਨੂੰ, ਖਪੀ ਜਾਨੀ।
ਜਾਣੀ ਮੈਂ ਤਾਂ ਸਾਰੀ ਹਵੇਲੀ 'ਚ ਤੁਰੀ ਫਿਰੀ, ਮੈਨੂੰ ਤਾਂ ਹੁਣ ਪਤਾ ਹੋਣੀ ਵੀ ਮੈਂ ਵੇਖਾਂ ਕਿੱਥੇ ਤੇ ਕਿੱਥੇ ਨਾ ਵੇਖਾਂ।
ਉਹੀ ਨਾ ਵੀ ਤੈਨੂੰ
ਆਂਹਦੇ ਤੇ ਸੋਨਾ ਵੀ ਗਵਾਚਾ ਤੇ ਕਦੀ ਵੀ ਨਹੀਂ ਲੱਭਾ।
ਨਹੀਂ, ਇਹ ਨਹੀਂ ਕਦੀ ਵੀ ਲੱਭਦਾ ਈ। ਉੱਤੋਂ ਲੱਗੀ ਵੀ ਅੱਗ, 70,000 ਨੂੰ ਸੋਨਾ ਵਾ। ਚੱਲ ਤੂੰ ਵੀ ਟੌਰ ਤੇ ਕੱਢ ਲਿਆ ਨਾ ਪਾ ਪਾ ਕੇ।
ਹੈ ਤੇਰਾ ਚੈਨੀਆਂ ਪਾਉਣ ਨੂੰ ਜੀ ਕਰਦਾ, ਮੇਰਾ ਮਾਸਾ ਟਾਪਸ ਪਾਉਣ ਨੂੰ ਵੀ ਨੀ ਜੀ ਕਰਦਾ।
ਮੈਨੂੰ ਤੇ ਆਪ ਹੱਥ ਲੱਗ ਗਏ, ਮੈਨੂੰ ਤਾਂ ਅੱਗੇ ਵੀ ਆਂਹਦਾ ਰਹਿੰਦਾ, ਅੱਜ ਦਿਨ ਗਵਾਚ ਗਈ, ਠੰਡ ਤੈਨੂੰ ਓਦਣ ਪੈਣੀ ਆ। ਤੇ ਮੈਂ ਤੇ ਆਪ ਹੁਣ ਮੈਨੂੰ ਤੇਰੇ ਵੱਲੋਂ ਹੱਥ ਲੱਗ ਗਏ।
ਓਦਾਂ ਮੈਂ ਤੁਹਾਡੀ ਇੱਕ ਗੱਲ ਬੜੀ ਜਾਣੀ, ਕਿਸੇ ਨੇ ਦੁੱਖ ਨਹੀਂ ਵੰਡਾਉਣਾ ਹੁੰਦਾ, ਸਗੋਂ ਉਂਗਲਾਂ ਲਾਉਂਦੀਆਂ ਤੁਸੀਂ ਅਗਲੇ।
ਹਾਏ ਹਾਏ ਨੀ ਉਂਗਲਾਂ ਕੀ ਲਾਉਣੀਆਂ, ਤੂੰ ਗੁੱਸਾ ਕਰਦੀ, ਮੈਂ ਨਹੀਂ ਪਾਇਆ, ਮੈਂ ਤਾਂ
ਗੁੱਸਾ ਕਰਦੀ, ਮੇਰੀ ਜਾਨ ਤੇ ਬਣੀ ਤੈਨੂੰ।
ਉਹ ਵੀ ਲੱਗਦੀਆਂ ਬੜੀਆਂ ਸੋਹਣੀਆਂ ਸੀ ਤੇ ਮੈਂ ਆਪ ਨਹੀਂ ਇਹਦੇ ਨਾਲ ਦੀਆਂ ਬਣਵਾ ਕੇ ਲਿਆਉਣੀਆਂ।
ਆ ਵੇਖਿਆ, ਨਜ਼ਰ ਤਾਂ ਤੇਰੀ ਵੀ ਸੀ ਫਿਰ ਉਹਨਾਂ ਤੇ। ਹੁਣ ਤਾਂ ਠੰਡ ਪੈ ਗਈ ਜੇ ਨਾ।
ਚੀਜ਼ ਗਵਾਚ ਜੇ ਕਿਤੇ ਨਜ਼ਰ ਨਾਲ ਥੋੜੀ ਗਵਾਚਦੀ, ਇਹ ਤੇਰੇ ਕਰਮਾਂ 'ਚ ਨਾ ਹੋਣਗੀਆਂ।
ਆਹੋ, ਕਿ ਮੇਰੇ ਕਰਮ ਕਿਤੇ ਹੈ ਵੀ ਕਿਤੇ, ਮੇਰੇ ਕਰਮ ਕਿਤੇ ਐਡੇ ਹੀ ਮਾੜੇ ਵੀ ਮੇਰੇ ਕਰਮਾਂ 'ਚ
ਚੱਲ ਛੱਡ ਦੇ ਕਰ, ਤੈਨੂੰ ਟੈਨਸ਼ਨ ਉੱਤੋਂ ਮੰਨਦੀ ਤੈਨੂੰ ਗੁੱਸਾ ਵਾ, ਚੱਲ ਗੁੱਸਾ ਨਾ ਕਰ ਬਾਹਲਾ, ਪਾਣੀ ਪੂਣੀ ਪੀ, ਠੰਡੀ ਹੋ।
ਹੁਣ ਗਵਾਚ ਜਾਵਾਂ, ਕੀ ਕਹੂੰਗੀ ਉਹਨੂੰ ਮੈਂ ਜਾ ਕੇ?
ਹਾਲ ਦੀ ਘੜੀ ਕੰਨ ਕੁੰਨ ਢੱਕ ਲਾ, ਸਹੀ ਜੇ ਦੱਸਦੀ ਵੀ ਘਰੇ ਡਿੱਗੀ।
ਉਹ ਤੇ ਐਡਾ ਕੁ ਪੱਤਾ
ਨਿਆਣੇ ਨਿਊਣੇ ਨੇ ਅੱਖੀਂ ਹੱਥ ਮਾਰ ਕੇ ਸੁੱਟਤੀ।
ਉਹਨੇ ਹਨਾ ਮਾਰ ਕੇ ਤੇ ਬਣਾਈਆਂ ਸੀ ਤੇ ਹੁਣ ਇਹਨਾਂ ਨੂੰ ਗਵਾ ਸਾੜ ਕੇ ਆ ਗਈ।
ਇਹ ਤੇ ਹੈਗਾ ਹੀ ਆ, ਹੁਣ ਕੀ ਕਰ ਲੈਣਾ ਵਾ, ਟੈਨਸ਼ਨ ਤੇ ਹੈਗੀ ਆ।
ਧੀਆਂ ਪੁੱਤਾਂ ਦੇ ਤੇ ਪੜ੍ਹਾਈਆਂ ਦੇ ਖਰਚੇ ਨਹੀਂ ਮਾਣ, ਮੈਨੂੰ ਹੁਣ ਵਾਲੇ ਬਣਾ ਕੇ ਦਊਗਾ ਉਹ। ਹਾਏ।
ਆਹੋ, ਮੈਨੂੰ ਤੈਨੂੰ ਠੰਡ ਪੈ ਗਈ।
ਜਾਂਦਾ ਜੇ, ਮੈਨੂੰ ਤੇ ਕੁਛ ਹੋਈ ਜਾਂਦਾ ਜੇ। ਕੀ ਬੰਦਾ ਕਰਾਂ ਤੇ ਕੀ ਨਾ ਕਰਾਂ।
ਇੱਥੇ ਬਹਿ ਕੇ ਪਾਣੀ ਪੂਣੀ ਪੀ, ਆ ਜਾ।
ਮੈਂ ਅਜੇ ਤੇ ਇੱਥੇ ਬਹਿ ਜਾਣੀ ਘੜੀ, ਮੇਰੇ ਕੋਲ ਨਹੀਂ ਘਰ
ਪਾਣੀ ਪੂਣੀ ਪੀ, ਠੰਡੀ ਹੋ, ਗਰਮ ਹੋਣ ਗਵਾਚਣ ਵਾਲੀ ਗਵਾਚ ਗਈ ਤੇ ਆਪਣਾ ਬੀਪੀ ਘਟਾਏਂਗੀ।
ਨੀ ਭੈਣ, 70,000 ਨੂੰ ਸੋਨਾ ਵਾ, 70,000 ਨੂੰ।
ਮੰਨਦੀ ਤੇ ਹੈਗੀ।
ਹੈ, ਫੇਰ ਵੀ ਕਿਸੇ ਨੇ ਆਖਣਾ ਤੋਲੀ, ਇੱਕ ਤੋਲੜੀ ਆਖਣਾ ਕਿਸੇ ਨੇ।
ਇਹ ਤੇ ਹੈਗਾ ਹੀ ਆ, ਪਰ ਜਿਹਨੇ ਬਣਾਉਣਾ ਉਹਨੂੰ ਪਤਾ ਨਾ। ਅੱਜ ਕੱਲ ਤੇ ਉਹਦਾ ਮਾਸਾ ਨਹੀਂ ਬਣਦਾ ਤੇ ਤੋਲਾ ਕਿੱਥੋਂ ਬਣਨਾ?
ਕੀ ਮੈਂ ਮਾੜੇ ਕਰਮਾਂ ਨੂੰ ਇੱਥੇ ਮੈਂ ਹਵੇਲੀ ਆ ਗਈ। ਉਹ ਵੀ ਮੇਰਾ ਜਿਹੜਾ ਬੰਦਾ ਵਾ ਨਾ, ਕਿਤੇ ਇਹ ਨੀ ਵੀ ਮੈਂ ਆ ਕੇ ਇਹਨੂੰ ਚਾਹ ਪਾਣੀ ਫੜਾ ਜਾਂ। ਆਪ ਅੰਦਰ ਪਿਆ, ਜਾ ਜਾ ਉਹਨੂੰ ਫੜਾ ਆ, ਜਾ ਜਾ ਉਹਨੂੰ ਫੜਾ ਆ। ਦੱਸ ਬੰਦੇ ਮੇਰੇ ਜੋਗੇ ਰੱਖੇ ਵੀ ਮੈਂ ਚਾਹਾਂ ਪਾਣੀ ਇਹਨਾਂ ਨੂੰ ਫੜਾਉਣੀ ਆ? ਬੰਦੇ ਦਾ ਫਰਜ਼ ਬਣਦਾ ਚਾਹ ਪਾਣੀ ਫੜਾਉਣ ਦਾ।
ਤੂੰ ਓਦਾਂ ਨਾ ਬਾਹਲੇ ਭੂਏ ਚੜ੍ਹਾਏ ਆ, ਨਨਾਣ ਵੀ, ਸੱਸ ਵੀ, ਸਾਰੇ ਭੂਏ ਚੜ੍ਹਾ ਕੇ ਬੈਠੀ ਆ ਤੂੰ।
ਆ ਤਾਈਓ ਤਾਂ ਅੱਜ ਨਤੀਜਾ ਭੁਗਤਣ ਡਈ, ਭੂਏ ਚੜ੍ਹਾਏ।
ਉਹਨਾਂ ਨੂੰ ਵੀ ਕਿਹਾ ਕਰ ਵੀ ਥੋੜ੍ਹਾ ਬਹੁਤਾ ਹੱਥ ਲਾਓ। ਹੁਣ ਲੱਗ ਗਏ ਨਾ ਹੱਥ ਕੰਨਾਂ ਨੂੰ ਵੀ ਨੂੰਹਾਂ ਧੀਆਂ ਹਵੇਲੀਆਂ ਚ ਆਉਂਦੀਆਂ ਵਾ, ਘਰ ਦਾ ਕੰਮ ਹੋਇਆ ਚੱਲ ਕਰ ਲਿਆ।
ਬੜੀ ਜਾਨ ਦੁਖੀ ਕੀਤੀ ਵੇਖ ਲਾ।
ਹੁਣ ਟੈਨਸ਼ਨ ਲਾ ਕੇ ਬਹਿ ਗਈ ਆਂ। ਨਾ ਉਹ ਧੀ ਦੇ ਕੰਮ, ਨਾ ਉਹ ਪੁੱਤ ਦੇ ਕੰਮ।
ਕਿਸੇ ਦੇ ਕੰਮ
ਪਾਣੀ ਤੇ ਰੁਲ ਰਲ ਕੇ ਗਲ ਜੂਗਾ, ਕੀ ਪਤਾ ਕਿੱਥੇ ਡਿੱਗ ਗਿਆ। ਜੇ ਕਿਸੇ ਦੇ ਹੱਥ ਲੱਗ ਗਿਆ ਤਾਂ ਵੀ ਕਿਸੇ ਨੇ ਦੇਣਾ ਥੋੜ੍ਹੀ। ਅੱਜ ਕੱਲ੍ਹ ਤੈਨੂੰ ਪਤਾ ਵੀ ਰੁਪਈਏ ਦੀ ਚੀਜ਼ ਨਹੀਂ ਦਿੰਦੇ ਤੇ ਲੱਖਾਂ ਦਾ ਵਾ।
ਹਾਏ ਨੀ, ਨਾ ਏਦਾਂ ਕਹਿ ਨੀ, ਮੈਨੂੰ ਤਾਂ ਅੱਗੇ ਗਸ਼ਾਂ ਪੈ ਪੈ ਜਾਂਦੀਆਂ ਨੀ, ਨਾ ਏਦਾਂ ਕਹਿ। ਹਾਏ ਰੱਬਾ, ਮੈਂ ਕਿਉਂ ਮਾੜੇ ਭਾਗਾਂ ਨੂੰ ਇੱਥੇ ਹਵੇਲੀ ਆ ਗਈ, ਕਿਉਂ ਉਹਨੂੰ ਮੈਂ ਚਾਹ ਦੇਣ ਆ ਗਈ।
ਕਦੋਂ ਕੁ ਦੀ ਆ ਕੇ ਬੈਠੀ ਆਂ?
ਨੀ ਆ ਹੋਇਆ ਈ ਤੇ ਅਜੇ ਥੋੜ੍ਹਾ ਚਿਰ ਈ ਆ, ਮੈਂ ਕਿਹਾ ਚਾਹ ਦੇ ਕੇ ਤੇ ਮੇਰੀ ਆਦਤ ਆ, ਮੈਂ ਇੱਕ ਵਾਰੀ ਸਾਰੇ ਹਵੇਲੀ 'ਚ ਤੁਰੀ ਫਿਰਦੀ ਰਹਿਨੀ ਆ। ਵੀ ਆਸੇ ਪਾਸੇ ਮੈਂ ਕਿਹਾ ਵੇਹਨੀ ਤੇ ਮੈਂ ਕਿਹਾ ਚੱਲ ਉਹ ਰੇਤਾ ਜਿਹੀ ਪਈ ਆ ਤੇ ਇੱਟਾਂ ਸਾਈਡ ਤੇ ਲਾ ਲੈਨੀ ਆ। ਵੀ ਰੇਤਾ ਉੱਡਣ ਦੇ ਤੈਨੂੰ ਪਤਾ ਮਹਿੰਗੇ ਭਾਅ ਦੀਆਂ ਤੇ ਰੇਤਾ ਕੱਲ੍ਹ ਨੂੰ ਕੋਈ ਚੀਜ਼ ਬਣਾਉਣੀ ਹੋਵੇ, ਰੇਤਾ ਕੰਮ ਤੇ ਆ ਜਾਊ।
ਮੈਨੂੰ ਹੁਣ ਕੰਮ ਤੇ ਆ ਗਈ ਨਾ ਗਵਾ ਕੇ, ਹੁਣ ਤੇ ਆ ਗਿਆ ਨਾ ਚੱਜ ਗਵਾ ਕੇ ਤੈਨੂੰ।
ਮੈਨੂੰ ਕੀ ਪਤਾ ਸੀ ਵੀ ਮੈਨੂੰ ਤੇ ਆ 70,000 ਦੇ, ਮੈਨੂੰ ਰੇਤਾ ਹੀ ਥੋੜ੍ਹੀ ਜਿਹੀ 70,000 ਚ ਪੈ ਜਾਣੀ।
ਉਹੀ ਨਾ ਵੀ ਉਹ ਕੀ ਪੀਪਾ ਖੰਡ ਰੇਤਾ ਸੀ, ਵਾਲੀ ਕਿੰਨੀ ਮਹਿੰਗੀ ਅੰਤਰੀ ਤੇ ਤੂੰ ਗਵਾ ਕੇ ਤੇ ਰੰਗ ਲਾ ਲਿਆ।
ਹੁਣ ਮੇਰੀ ਇੱਕ ਗੱਲ ਸੁਣ ਮੇਰੀ ਭੈਣ, ਆਂਢ ਗੁਆਂਢ ਨਾ ਦੱਸੀਂ ਕਿਸੇ ਨੂੰ ਵੀ ਇਹਦੀ ਵਾਲੀ ਗਵਾਚ ਗਈ।
ਲੈਣ।
ਮੈਨੂੰ ਜੇ ਪੁੱਛਣਗੇ ਮੈਂ ਕਹੂੰਗੀ ਲਾਹ ਕੇ ਰੱਖੀਆਂ।
ਨਹੀਂ ਨਹੀਂ, ਮੈਂ ਦੱਸਦੀ ਨਹੀਂ। ਉਹੀ ਨਾ ਕਿਸੇ ਨੇ ਹਨੇਰੇ ਸਵੇਰੇ ਆਖਣਾ ਚੱਲ ਫੋਲੀਏ ਤੇ ਕਿਸੇ ਵੇਲੇ ਹੱਥ ਪੱਲਾ ਮਾਰਦੇ ਇਹਦੇ, ਕਿਹਨੂੰ ਦੱਸ ਛੱਡੀ, ਇਹਨੂੰ ਤਾਂ ਸਿੱਧੇ ਤੈਨੂੰ ਦੱਸਣਾ ਹੀ ਪੈਣਾ।
ਫੋਲ ਲਈਏ, ਹਾਂ, ਕੀ ਇਹਨੂੰ ਤਾਂ ਦੱਸਣਾ ਹੀ ਪੈਣਾ, ਕਿਤੇ ਮੈਂ ਹੀ ਆਉਣੀ, ਕਿਤੇ ਮੇਰੀ ਨਿਗਾਹ ਚੜ੍ਹ ਜਾਊਗੀ।
ਆਹੋ।
ਹਨਾ?
ਇਹਨੂੰ ਤੈਨੂੰ ਤਾਂ ਦੱਸਣਾ ਹੀ ਪੈਣਾ, ਇਹਨੂੰ ਤੇ ਦੱਸਣਾ ਪੈਣਾ ਵੀ ਕਿਸੇ ਵੇਲੇ ਚੱਲ ਆਉਂਦੀ ਜਾਂਦੀ, ਨਿੱਕਾ ਮੋਟਾ ਹੱਥ ਮਾਰ ਲੈ, ਠੰਡੀ ਹੋਈ ਮਾਰੀ, ਹੁਣ ਤੂੰ ਦੁਪਹਿਰ ਲੱਗੀ ਪਈ ਤੇ ਇੱਕ ਤੋਂ ਟੈਨਸ਼ਨ।
ਟੈਨਸ਼ਨ ਨੀ ਭੈਣ, ਟੈਨਸ਼ਨ ਕਿਤੇ ਇੱਕ ਤੇ ਦੋ ਟੈਨਸ਼ਨ। ਮੈਂ ਨੀ ਜੇ ਕਿਤੇ ਆਂਢ ਗੁਆਂਢ ਦੱਸ ਦਿੱਤਾ ਤਾਂ ਉਹਨਾਂ ਤੇ ਇੱਥੇ ਲੱਭਣ ਆ ਜਾਣੀ ਕਿਤੇ।
ਨਹੀਂ ਨਹੀਂ, ਤੂੰ ਐਵੇਂ ਕਰੀਂ, ਤੂੰ ਨਾ ਜਾ ਕੇ ਹੁਣ ਦੱਸ ਇਹਨੂੰ ਸਹੀਏ ਸਹੀਏ ਦੱਸੀਂ ਨਾ, ਇੱਕੇ ਜਾ ਕੇ ਨਾ ਦੱਸੀਂ।
ਤੂੰ ਨਾ ਮੇਰੀ ਭੈਣ ਜੇ ਗੱਲ ਨਿਕਲੀ ਤੇ ਤੇਥੋਂ ਨਿਕਲਣੀ, ਜਾਂ ਮੈਨੂੰ ਪਤਾ ਜਾਂ ਤੈਨੂੰ ਪਤਾ।
ਮੈਂ ਕਿਸੇ ਕੋ ਨਹੀਂ ਨਾਂ ਲੈਂਦੀ। ਨਹੀਂ ਨਹੀਂ। ਮੈਂ ਤੈਨੂੰ ਕਹਿ ਤਾ ਨਾ, ਤੂੰ ਯਕੀਨ ਕਰ, ਮੈਂ ਕਿਸੇ ਕੋ ਨਾਂ ਨਹੀਂ ਲੈਂਦੀ। ਦੱਸ ਇਹ ਪਤਾ ਵੀ ਕਿਹਦੀ ਕਿਹੜੇ ਵੇਲੇ ਕੀ ਚੀਜ਼ ਗਵਾਚ ਜਾਣੀ ਐ।
ਸ਼ਾਮਾਂ ਨੂੰ ਆਏਂਗੀ ਮੇਰੇ ਨਾਲ ਲੱਭਣ? ਲੱਭ
ਮੈਂ ਆ ਜਾਊਂ, ਠੰਡੇ ਹੋਏ ਆ ਜਾਊਂਗੀ, ਚੱਲ।
ਚੱਲ ਫਿਰ ਘਰ ਨਿਆਣੇ ਮੇਰੇ ਆਵਾਜ਼ਾਂ ਮਾਰਨ ਅਜੇ ਤੇ ਚਾਹ ਵੀ ਪੀਣੀ ਡੱਫਣੀ ਆ, ਮੈਂ ਤਾਂ ਅਜੇ ਬੰਦੇ ਨੂੰ ਦੇ ਕੇ ਆਈ, ਅਜੇ ਤੇ ਉਹਨੂੰ ਵੀ ਦੇਣੀ ਘਰ।
ਵੇਖ ਲਾਂਗੇ, ਘੜੀ ਫੋਲ ਲਾਂਗੇ, ਹੱਥ ਪੱਲਾ ਮਾਰ ਲਾਂਗੇ। ਤੇ ਏਦਾਂ ਹੀ ਸਹੀਏ ਸਹੀਏ ਆ ਵੀ ਮੁੜਕੋ ਮੁੜਕੀ ਹੋਈ ਪਈ ਆ।
ਹੋਰ।
ਹੈਂ, ਤੇ ਮੈਂ ਆ ਗਈ ਰੱਬੀ, ਤੇ ਤੂੰ ਖਰੇ ਇੱਥੇ ਕਿੰਨਾ ਕੁ ਚਿਰ ਬੈਠੀ ਰਹਿਣਾ ਸੀ।
ਆ ਚੱਲੀਏ ਘਰ ਚੱਲੀਏ।
ਮੈਂ ਨਹੀਂ ਚੱਲ ਲੈ ਕੇ ਆਵਾਂ, ਹੈਗਾ ਕੋਈ ਕੱਦੂ ਕੱਦੂ?
ਤੈਨੂੰ ਕੱਦੂ ਦੀ ਪਈ ਕੰਜਰਗੇ, ਮੇਰੀ ਵਾਲੀ ਨਹੀਂ ਲੱਭਣ ਡਈ।
ਆਏ ਮੈਂ ਕਿਹਾ ਧਰਮ ਨੂੰ ਕੁਛ ਹੋਣਾ ਵਾ ਤੇ
ਮੈਨੂੰ ਨੀ ਪਤਾ, ਉੱਥੇ ਵੇਖ ਲੈ ਕੱਦੂ ਕੁੱਦੂ, ਮੈਨੂੰ
ਠੰਡੇ ਹੋਈ ਵੇਖ ਕੇ ਜਾਊਂਗੀ ਫਿਰ, ਮੈਨੂੰ ਤੈਨੂੰ ਘਰੇ ਵੀ ਆਵਾਜ਼ਾਂ
ਮੇਰੀ ਗੱਲ, ਉਦੋਂ ਲੈਣ ਆ ਜੀਂ ਕੱਦੂ ਤੇ ਨਾਲੇ ਮੇਰੇ ਨਾਲ ਆਪਾਂ ਫੇਰ ਵਾਲ ਲੱਭ ਕੇ ਵੇਖਣਾ ਕੀ ਤਾਂ ਲੱਭ ਜਾਵੇ। ਕੱਦੂ ਤੇ ਲੈਂਦੇ ਆ ਓਦਾਂ।
ਇਹਨੂੰ ਵੀ ਦੱਸੀਂ ਵੀ ਤੇ ਬਹੁਤਾ ਨਾ ਇੱਥੇ ਚੀਜ਼ਾਂ ਚੁਗਾ, ਸਹੀਏ ਸਹੀਏ ਹੱਥ ਪੱਲਾ, ਕਿਸੇ ਵੇਲੇ ਕੋਈ ਪਤਾ ਨਹੀਂ ਹੁੰਦਾ।
ਹਾਂ।
ਜੇ ਤੇ ਕਿਸਮਤ ਕਰਮਾਂ ਚ ਹੋਈ ਤੇ ਲੱਭ ਜੂਗੀ, ਜੇ ਨਾ ਕਰਮਾਂ ਚ ਹੋਈ ਤੇ ਫਿਰ ਕਿੱਥੋਂ ਲੱਭਣੀ ਆ ਤੈਨੂੰ?
ਇਹ ਗਵਾਚਦੀ।
ਉਹ ਤਾਂ ਲੱਭਦਾ ਤਾਂ ਨਹੀਂ ਹੁੰਦਾ, ਸੋਨਾ ਗਵਾਚਿਆ
ਤੇ ਨਹੀਂ ਲੱਭਦਾ।
ਚਾਹ ਪਾਣੀ ਪੀ ਸ਼ਾਮਾਂ ਨੂੰ।
ਆਉਂਦੀਆਂ ਜੇ?
ਕਿੱਧਰ ਤੋਂ?
ਕੁਛ ਨਹੀਂ ਤਾਈ ਜੀ, ਇੱਧਰੋਂ ਤੁਰੀਆਂ ਆਉਂਦੀਆਂ ਈ, ਇਹਨੇ ਰੰਗ ਹੋਰ ਲਾ ਲਿਆ ਇੱਕ।
ਕੀ ਲਾ ਲਿਆ?
ਹੁਣ ਆਖੂਗੇ ਇਹਨੇ ਵਾਲੀ ਗਵਾ ਕੇ ਬਹਿ ਗਈ।
ਮੈਂ ਆਈ ਹਾਂ ਚਾਹ ਫੜਾਉਣ ਬੰਦੇ ਨੂੰ ਹਵੇਲੀ, ਤੇ ਵਾਲੀ ਗਵਾਚ ਗਈ ਤੇ ਵਾਲੀ ਲੱਭੀ ਨਹੀਂ। 70,000 ਨੂੰ ਤੇਰੇ ਵੇਖ ਲਾ ਸੋਨਾ ਹੀ।
ਸੋਨਾ ਗਵਾਚਿਆ ਤੇ ਅੱਗੇ ਨਹੀਂ ਲੱਭਦਾ ਹੁੰਦੇ, ਸੋਨੇ ਨੂੰ ਤਾਂ ਸਰਾਫ ਆ।
ਉਹ ਲੱਭਦਾ ਨਹੀਂ ਤੇ ਬੜੀ
ਹੁਣ ਕਿਸ ਤਰ੍ਹਾਂ ਗੱਲ ਬਣੂ?
ਹੁਣ ਕੀ ਪਤਾ, ਮੈਂ ਤਾਂ ਅੱਗੇ ਟੈਨਸ਼ਨਾਂ 'ਚ ਮਰਨ ਡਈ, ਹੁਣ ਮੈਂ ਘਰ ਚੱਲੀ ਹਾਂ ਅਜੇ ਤੇ ਚਾਹ
ਇਹ ਤਾਂ ਬੈਠੀ ਕਦੇ ਦੀ ਤੇ ਮੈਂ ਤੇ ਰੱਬੀ ਆਈ ਨੇ ਸਬਜ਼ੀ ਲੈਣ। ਤੇ ਬੈਠੀ ਮੱਥੇ ਤੇ ਹੱਥ ਕਰਕੇ।
ਮੇਰੀ ਵਾਲੀ ਗਵਾਚੀ, ਇਹਨੂੰ ਕੱਦੂਆਂ ਦੀ ਪਈ, ਆਂਹਦੀ ਕੱਦੂ ਦੇ ਲੈ ਹੈਗੇ ਦੱਸ। ਵੀ ਕੱਦੂ ਦੱਸ ਸ਼ਾਮਾਂ ਨੂੰ ਵੇਖ ਲਈ।
ਮੈਂ ਤੇ ਉਹ ਆਖਿਆ ਵੀ ਚੱਲ ਸਬਜ਼ੀ, ਮੈਨੂੰ ਕੀ ਪਤਾ ਵੀ ਤੇਰੀ ਵਾਲੀ ਗਵਾਚੀ, ਮੈਂ ਤਾਂ ਸਬਜ਼ੀ ਲੈਣ ਤੁਰੀ ਆਉਂਦੀ ਵੀ ਚੱਲ ਲੈ ਜਾਂਦੀ।
ਚਲ ਆ ਚੱਲੀਏ ਵੀ ਘਰ, ਆ ਜਾ।
ਉਹ ਲੱਭਦੀ ਤੇ ਨਹੀਂ ਹੁੰਦੀ ਓਦਾਂ, ਹੁਣ ਜੋ ਇਹਦੇ ਕਰਮਾਂ ਚ ਲੱਭ ਜੂਗੀ ਜੇ ਤੇ।
ਆਹੋ, ਲੱਭ ਲਾ।
ਹਾਂ।
ਚੱਲ ਤੇ।